ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਰੂਸ ਅਤੇ ਯੂਕਰੇਨ ਦੀ ਇਸ ਵਕਤ ਕਿਹਾ ਜਾ ਰਿਹਾ ਕਿ ਇਹ ਜੰਗ ਵਿਸ਼ਵ ਦੀ ਸਭ ਤੋਂ ਵੱਡੀ ਜੰਗ ਆ। ਹਾਲਾਂਕਿ ਇਸ ਜੰਗ ਨੂੰ ਰੁਕਵਾਉਣ ਦੇ ਲਈ ਬਹੁਤ ਵਾਰ ਕੋਸ਼ਿਸ਼ਾਂ ਵੀ ਹੋ ਚੁੱਕੀਆਂ ਨੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੀ ਇਹ ਕਹਿ ਚੁੱਕੇ ਨੇ ਕਿ ਉਹ ਇਹ ਜੰਗ ਨੂੰ ਰੁਕਵਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਬਹੁਤ ਵੱਡੇ ਬਿਆਨ ਵੀ ਦੇ ਚੁੱਕੇ ਨੇ, ਪਰ ਇਹ ਜਿਹੜੀ ਜੰਗ ਆ ਰੁਕਣ ਦਾ ਨਾਮ ਨਹੀਂ ਲੈ ਰਹੀ। ਤੇ ਹੁਣ ਤੱਕ ਦਾ ਯੂਕਰੇਨ ਦੇ ਉੱਪਰ ਸਭ ਤੋਂ ਵੱਡਾ ਹਵਾਈ ਸੈਨਾ ਦੇ ਅਨੁਸਾਰ ਜਿਹੜਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਕਿ 800 ਤੋਂ ਵੱਧ ਡਰੋਨਾਂ ਦੇ ਨਾਲ, ਮਿਜ਼ਾਈਲਾਂ ਦੇ ਨਾਲ ਰੂਸ ਨੇ ਯੂਕਰੇਨ ਦੇ ਉੱਪਰ ਹਮਲਾ ਕਰ ਦਿੱਤਾ। ਯੂਕਰੇਨ ਦੀ ਹਵਾਈ ਸੈਨਾ ਅਨੁਸਾਰ ਇਹ ਜੰਗ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੇ ਰੂਸੀ ਡਰੋਨਾਂ ਦੇ ਵਿੱਚ ਸਭ ਤੋਂ ਵੱਡਾ ਹਮਲਾ। ਹਵਾਈ ਸੈਨਾ ਦੇ ਬਿਆਨ ਅਨੁਸਾਰ ਯੂਕਰੇਨ ਨੇ ਰੂਸ ਦੇ ਵੱਲੋਂ ਦਾਗੀਆਂ ਗਈਆਂ 747 ਡਰੋਨਾਂ ਅਤੇ 4 ਮਿਜ਼ਾਈਲਾਂ ਨੂੰ ਡੇਗ ਕੇ ਬੇਅਸਰ ਕੀਤਾ। ਇਸ ਦੌਰਾਨ 13 ਮਿਜ਼ਾਈਲਾਂ ਵੱਖ-ਵੱਖ ਕਿਸਮਾਂ ਦੀਆਂ ਦਾਗੀਆਂ ਗਈਆਂ ਸਨ। ਪਰ ਸਭ ਤੋਂ ਵੱਡੀ ਗੱਲ ਇਹ ਵੀ ਆ ਕਿ ਜਿਹੜਾ ਯੂਕਰੇਨ ਦੇ ਜਿਹੜਾ ਜੋ PM ਦਫ਼ਤਰ ਆ, ਜਿਸ ਦੇ ਵਿੱਚ ਮੰਤਰੀ ਮੰਡਲ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਸ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਗਿਆ। ਮਿਜ਼ਾਈਲਾਂ ਅਤੇ ਡਰੋਨਾਂ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ ਗਿਆ। ਯੂਕਰੇਨ ਦੇ 37 ਖੇਤਰਾਂ ਤੇ 9 ਮਿਜ਼ਾਈਲਾਂ ਹਿੱਟ ਕੀਤੀਆਂ ਗਈਆਂ, ਦਾਗੀਆਂ ਗਈਆਂ। 56 ਡਰੋਨ ਹਮਲੇ ਕੀਤੇ ਗਏ, ਗੋਲੀ ਮਾਰ ਕੇ ਸੁੱਟੇ ਗਏ। ਹਾਲਾਂਕਿ ਜਿਹੜਾ ਯੂਕਰੇਨ ਦੀ ਜਿਹੜੀ ਹਵਾਈ ਸੈਨਾ, ਉਹ ਵਾਰ-ਵਾਰ ਇਹ ਦਾਅਵੇ ਕਰ ਰਹੀ ਹੈ ਕਿ ਜਿਸ ਤਰੀਕੇ ਦਾ ਇਹ ਹਮਲਾ ਕੀਤਾ ਗਿਆ, ਬਹੁਤੇ ਹਮਲੇ ਨੂੰ ਬੇਅਸਰ ਕਰਨ ਦੀ ਕੋਸ਼ਿਸ਼ ਜਿਹੜੀ ਯੂਕਰੇਨ ਦੀ ਜਿਹੜੀ ਸੈਨਾ ਉਸ ਦੇ ਵੱਲੋਂ ਕੀਤੀ ਗਈ ਆ। ਪਰ ਜਦੋਂ ਕਈ ਥਾਵਾਂ ਤੇ ਉਹ ਕਹਿੰਦੇ ਨੇ ਕਿ ਮਿਜ਼ਾਈਲਾਂ ਦਾ ਮਲਬਾ ਵੱਖ-ਵੱਖ 8 ਥਾਵਾਂ ਤੇ ਗਿਰਦਾ, ਜਿਸ ਦੇ ਨਾਲ ਆਮ ਲੋਕਾਂ ਦੇ ਵਿੱਚ ਖੌਫ ਪੈਦਾ ਹੋ ਜਾਂਦਾ। ਯੂਕਰੇਨ ਦੀ ਰਾਜਧਾਨੀ ਕੀਵ ਦੇ ਵਿੱਚ ਰੂਸੀ ਹਮਲੇ ਦੇ ਨਾਲ ਘੱਟੋ ਘੱਟ 2 ਤੋਂ 3 ਲੋਕਾਂ ਦੀ ਮੌਤ ਹੋਈ ਆ, ਜਿਸ ਦੇ ਵਿੱਚ 15 ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ ਨੇ। ਤੇ ਉੱਥੋਂ ਦੇ ਜਿਹੜੇ ਲੋਕਲ ਪੱਤਰਕਾਰਾਂ ਦੇ ਅਨੁਸਾਰ ਕੀਵ ਦੇ ਮੰਤਰੀ ਮੰਡਲ ਦੀ ਜਿਹੜੀ ਇਮਾਰਤ ਆ, ਛੱਤ ਨੂੰ ਜਿਹੜਾ ਇੱਕ ਧੂਏ ਦਾ ਗੁਬਾਰ ਉੱਠਦਾ ਨਜ਼ਰ ਆਇਆ, ਜਾਣੀ ਕਿ ਇਸ ਇਮਾਰਤ ਨੂੰ ਜਿਹੜਾ ਰੂਸ ਨੇ ਨੁਕਸਾਨ ਪਹੁੰਚਾਇਆ। ਇਮਾਰਤ ਯੂਕਰੇਨ ਦੀ ਕੈਬਨਿਟ ਦਾ ਇੱਕ ਘਰ ਕਹਿ ਦਈਏ, ਜਾਣੀ ਕਿ ਉਹ ਮੰਤਰੀ ਮੰਡਲ ਦੀ ਜਿਹੜੀ ਇਹ ਇਮਾਰਤ ਆ, ਜਿੱਥੇ ਬਹੁਤ ਸਾਰੀਆਂ ਮੇਨ ਮੀਟਿੰਗਾਂ ਜਿਹੜੀਆਂ, ਜਿਸ ਨੂੰ ਜਿਹੜੀਆਂ ਐਮਰਜੈਂਸੀ ਮੀਟਿੰਗਾਂ ਵੀ ਕਿਹਾ ਜਾਂਦਾ, ਇੱਥੇ ਹੁੰਦੀਆਂ, ਜਾਣੀ ਕਿ PM ਦਫ਼ਤਰ ਨੂੰ ਨੁਕਸਾਨ ਯੂਕਰੇਨ ਦੇ ਨੂੰ ਜਿਹੜਾ ਉਹ ਜਿਹੜਾ ਇੱਧਰਲੇ ਪਾਸਿਓਂ ਪਹੁੰਚਾਇਆ ਗਿਆ, ਰੂਸ ਵਾਲੇ ਪਾਸਿਓਂ। ਕੀਵ ਦੇ ਸ਼ਹਿਰੀ ਪ੍ਰਸ਼ਾਸਨ ਮੁਖੀ ਟਿਮੂਰ ਟਾਂਕਾਚੇਕੋ ਦੇ ਨੇ ਪੁਸ਼ਟੀ ਕੀਤੀ ਹੈ ਕਿ ਮ੍ਰਿਤਕਾਂ ਦੇ ਵਿੱਚ ਇੱਕ 1 ਸਾਲ ਦਾ ਬੱਚਾ ਵੀ ਸ਼ਾਮਲ ਆ, ਜਿਸ ਦੀ ਲਾਸ਼ ਮਲਬੇ ਦੇ ਹੇਠੋਂ ਕੱਢੀ ਗਈ ਆ। ਮੇਅਰ ਵਿਟਾਲੀ ਕਲਿਸਟੋ ਕੇ ਅਨੁਸਾਰ ਡਰੋਨ ਦਾ ਮਲਬਾ ਕੀਵ ਦੇ ਜਿਹੜੇ ਜ਼ਿਲ੍ਹੇ ਦੇ ਵਿੱਚ 1 ਤੋਂ ਲੈ ਕੇ 9 ਮੰਜ਼ਲਾ ਜਿਹੜੀ, ਜਿਸ ਦੇ ਵਿੱਚ ਕਈ ਇਮਾਰਤਾਂ ਦੇ ਉੱਪਰ ਡਿੱਗਦਾ, ਜਿਸ ਕਈ ਇਮਾਰਤਾਂ ਦੇ ਨਾਲ ਇਹ ਜਿਹੜਾ ਮਲਬਾ ਟਕਰਾਉਂਦਾ ਵੀ ਹੈ, ਜਿਸ ਦੇ ਨਾਲ ਕਈ ਇਮਾਰਤਾਂ ਨੂੰ ਨੁਕਸਾਨ ਵੀ ਪਹੁੰਚਿਆ। ਯੂਕਰੇਨ ਦੇ ਪ੍ਰਧਾਨ ਮੰਤਰੀ ਦੇ ਅਨੁਸਾਰ ਜੇਕਰ ਦੇਖਿਆ ਜਾਵੇ, ਪਹਿਲੀ ਵਾਰ ਸਰਕਾਰੀ ਇਮਾਰਤ ਨੂੰ ਸਿੱਧਾ ਨੁਕਸਾਨ ਪਹੁੰਚਾਇਆ ਗਿਆ। ਉਹਨਾਂ ਇਹ ਵੀ ਕਿਹਾ ਕਿ ਅਸੀਂ ਇਮਾਰਤਾਂ ਨੂੰ ਮੁੜ ਤੋਂ ਤਿਆਰ ਕਰਾਂਗੇ, ਪਰ ਗੁਆਚੀਆਂ ਜਾਨਾਂ ਵਾਪਸ ਨਹੀਂ ਆ ਸਕਦੀਆਂ। ਉਸਨੇ ਦੁਨੀਆ ਨੂੰ ਅਪੀਲ ਕੀਤੀ ਹੈ ਕਿ ਰੂਸ ਦੇ ਉੱਪਰ ਪਾਬੰਦੀਆਂ ਲਗਾਈਆਂ ਜਾਣ, ਖਾਸ ਕਰਕੇ ਤੇਲ ਦੇ ਉੱਪਰ ਗੈਸ ਖੇਤਰ ਦੇ ਵਿੱਚ ਹੋਰ ਸਖਤ ਪਾਬੰਦੀਆਂ ਲਗਾਈਆਂ ਜਾਣ। ਇਹ ਹਮਲਾ ਜਿਹੜਾ 7 ਸਤੰਬਰ 2025 ਨੂੰ ਹੋਇਆ, 2 ਹਫ਼ਤਿਆਂ ਦੇ ਅੰਦਰ ਕੀਵ ਦੇ ਉੱਪਰ ਸਭ ਤੋਂ ਵੱਡਾ ਦੂਜਾ ਰੂਸੀ ਹਮਲਾ ਦੇਖਣ ਨੂੰ ਮਿਲਿਆ। ਇਸ ਦੇ ਨਾਲ ਇਹ ਸਾਫ਼ ਆ ਕਿ ਜਿਹੜੀਆਂ ਉਮੀਦਾਂ ਸ਼ਾਂਤੀ ਦੀਆਂ ਲੱਗ ਰਹੀਆਂ ਸੀ, ਲੋਕ ਉਮੀਦਾਂ ਲਗਾ ਰਹੇ ਸੀ ਕਿ ਰੂਸ ਅਤੇ ਯੂਕਰੇਨ ਦੇ ਵਿੱਚ ਸਹਿਮਤੀ ਹੋ ਜਾਊ, ਸ਼ਾਂਤੀ ਹੋ ਜਾਊ, ਉਹ ਹੁਣ ਉਮੀਦਾਂ ਟੁੱਟਦੀਆਂ ਅਤੇ ਘਟਦੀਆਂ ਹੋਈਆਂ ਨਜ਼ਰ ਆਈਆਂ। ਇਹ ਹਮਲਾ ਉਸ ਵੇਲੇ ਹੋਇਆ ਜਦੋਂ ਯੂਰਪੀ ਨੇਤਾਵਾਂ ਦੇ ਵੱਲੋਂ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਯੁੱਧ ਖਤਮ ਕਰਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ। ਯੂਕਰੇਨ ਦੇ 26 ਸਹਿਯੋਗੀ ਦੇਸ਼ਾਂ ਨੇ ਯੁੱਧ ਦੇ ਅੰਤ ਬਾਅਦ ਆਤਮ ਵਿਸ਼ਵਾਸ ਬਲ ਵਜੋਂ ਫੌਜਾਂ ਤਾਇਨਾਤ ਕਰਨ ਦਾ ਵਾਅਦਾ ਵੀ ਕੀਤਾ। ਯੂਕਰੇਨ ਦੇ ਰਾਸ਼ਟਰਪਤੀ ਨੇ ਜਿਹੜੇ ਜੋ ਜ਼ੈਲੈਂਸਕੀ ਨੇ ਜਿਹੜੇ, ਉਹਨਾਂ ਇਹ ਵੀ ਕਿਹਾ ਕਿ ਉਹ ਰੂਸੀ ਰਾਸ਼ਟਰਪਤੀ ਪੁਤਿਨ ਨਾਲ ਸ਼ਾਂਤੀ ਸਮਝੌਤੇ ਨੂੰ ਮਿਲਣ ਲਈ ਤਿਆਰ ਹਨ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਅਪੀਲ ਕੀਤੀ ਸੀ ਕਿ ਰੂਸ ਦੇ ਉੱਪਰ ਹੋਰ ਸਖਤ ਆਰਥਿਕ ਪਾਬੰਦੀਆਂ ਲਗਾਈਆਂ ਜਾਣ ਤਾਂ ਜੋ ਜਿਹੜਾ ਰੂਸ ਆ ਮਜਬੂਰ ਹੋ ਕੇ ਇਹ ਜੰਗ ਖਤਮ ਕਰ ਸਕੇ। ਬਹੁਤ ਸਾਰੇ ਜਿਹੜੇ ਦੇਸ਼ ਨੇ ਰੂਸ ਦੇ ਉੱਪਰ ਪਾਬੰਦੀਆਂ ਵੀ ਲਗਾ ਰਹੇ ਨੇ। ਇੱਥੋਂ ਤੱਕ ਕਿ ਜ਼ੈਲੈਂਸਕੀ ਉਹਨਾਂ ਦੁਆਰਾ ਇਹ ਵੀ ਜਿਹੜੀ ਡੋਨਲਡ ਟਰੰਪ ਨੂੰ ਅਪੀਲ ਕੀਤੀ ਗਈ ਕਿ ਆਰਥਿਕ ਪਾਬੰਦੀਆਂ ਜੇਕਰ ਰੂਸ ਤੇ ਲੱਗਦੀਆਂ ਨੇ ਤਾਂ ਫਿਰ ਮਜਬੂਰੀ ਬਸ ਇਹ ਜੰਗ ਨੂੰ ਜਿਹੜਾ ਰੂਸ ਖਤਮ ਕਰਨ ਦੀ ਕੋਸ਼ਿਸ਼ ਕੀਤੀ ਕਰੇਗਾ। ਪਰ ਇਸ ਵਕਤ ਜਿਹੜੀ ਖਬਰ ਆ ਕਿ 747 ਡਰੋਨਾਂ ਅਤੇ 4 ਮਿਜ਼ਾਈਲਾਂ ਨੂੰ ਯੂਕਰੇਨ ਨੇ ਬੇਅਸਰ ਕੀਤਾ, ਪਰ 800 ਤੋਂ ਵੱਧ ਡਰੋਨਾਂ ਅਤੇ ਮਿਜ਼ਾਈਲਾਂ ਦੇ ਨਾਲ ਯੂਕਰੇਨ ਦੇ ਉੱਪਰ ਰੂਸ ਨੇ ਹਮਲਾ ਕਰ ਦਿੱਤਾ, ਜਿਸ ਦੇ ਨਾਲ ਕਿ ਜਿਹੜਾ ਯੂਕਰੇਨ ਦਾ PM ਦਫ਼ਤਰ ਆ, ਯਾਨੀ ਕਿ ਮੰਤਰੀ ਮੰਡਲ ਦਾ ਦਫ਼ਤਰ ਆ, ਜਿੱਥੇ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਸ ਨੂੰ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਪਹੁੰਚਾਇਆ। ਪਰ ਉਸ ਤੋਂ ਵੀ ਅਗਲੀ ਗੱਲ ਇਸ ਦੇ ਵਿੱਚ ਇਹ ਆ ਕਿ ਯੂਕਰੇਨ ਦੀ ਜਿਹੜੀ ਹਵਾਈ ਸੈਨਾ ਜਾਂ ਉੱਥੋਂ ਦੇ ਜਿਹੜੀ ਸੈਨਾ ਮੁਖੀ ਨੇ, ਉਹ ਕਹਿ ਰਹੇ ਨੇ ਕਿ ਜਦੋਂ ਦੀ ਜੰਗ ਸ਼ੁਰੂ ਹੋਈ ਆ, ਹੁਣ ਤੱਕ ਦਾ ਸਭ ਤੋਂ ਵੱਡਾ ਹਮਲਾ ਜਿਹੜਾ ਰੂਸ ਦੇ ਵੱਲੋਂ ਯੂਕਰੇਨ ਦੇ ਉੱਪਰ ਕੀਤਾ ਗਿਆ। ਪਰ ਹੁਣ ਦੇਖਣਾ ਹੋਵੇਗਾ ਕਿ ਕਦੋਂ ਕੀ ਇਸ ਹਮਲੇ ਤੋਂ ਬਾਅਦ ਕੋਈ ਸਮਝੌਤਾ ਆਉਂਦਾ, ਯੂਕਰੇਨ ਦੇ ਉੱਪਰ ਪ੍ਰੈਸ਼ਰ ਪਾਇਆ ਜਾਂਦਾ, ਕਿਸੇ ਨਾ ਕਿਸੇ ਤਰੀਕੇ ਸ਼ਾਂਤੀ ਹੁੰਦੀ ਆ। ਪਰ ਜਿਸ ਤਰੀਕੇ ਦੇ ਹਮਲੇ ਹੋ ਰਹੇ ਨੇ, ਸ਼ਾਂਤੀ ਦੀਆਂ ਉਮੀਦਾਂ ਲੋਕਾਂ ਦੀਆਂ ਟੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।